ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਇਸ ਤਰ੍ਹਾਂ ਭਰਵਾਂ ਡਿਜ਼ਾਈਨ ਲੈ ਕੇ ਆਈ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਮੈਂ ਇੱਥੇ ਤੁਹਾਨੂੰ ਨਾਰਮਲ ਪੱਛਮ ਹੈ ਮੇਰੇ ਕੋਲ, ਇਸ ਤਰ੍ਹਾਂ ਦਸ ਨੰਬਰ ਸਲਾਈਆਂ ਤੇ ਇਹਨੂੰ ਬਣਾ ਕੇ ਦਿਖਾ ਰਹੀ ਹਾਂ। ਚਾਹੇ ਵੱਡਿਆਂ ਦੀਆਂ ਕੋਟੀਆਂ ਤੇ ਬਣਾਓ, ਚਾਹੇ ਛੋਟਿਆਂ ਬੱਚਿਆਂ ਦੀਆਂ ਕੋਟੀਆਂ, ਸਵੈਟਰ, ਜੈਕਟਾਂ ਤੇ ਬਣਾਓ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਅੱਠ ਦੇ ਮਲਟੀਪਲ ਚਾਰ ਕੁੰਡੇ ਆਪਾਂ ਵਾਧੂ ਰੱਖ ਲੈਣੇ, ਜਿਵੇਂ ਅੱਠ ਅੱਠ ਅੱਠ, ਲਾਸਟ ਤੇ ਚਾਰ ਕੁੰਡੇ ਵਾਧੂ। ਅਠਾਈ ਕੁੰਡਿਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਅੱਠ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇੱਥੇ ਮੈਂ ਦੋ ਵਾਰ ਡਿਜ਼ਾਈਨ ਰਿਪੀਟ ਕੀਤਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਸ਼ੁਰੂ ਕੀਤਾ, ਉਸ ਤੋਂ ਬਾਅਦ ਦੋ ਵਾਰ ਡਿਜ਼ਾਈਨ ਰਿਪੀਟ ਹੋ ਗਿਆ। ਠੀਕ ਹੈ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਆਇਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਰੋਂਗ ਸਾਈਡ ਤੋਂ, ਉਲਟੀ ਸਾਈਡ ਤੋਂ ਸ਼ੁਰੂ ਕਰਨੀ। ਤੁਸੀਂ ਕੋਈ ਵੀ ਨੀਚੇ ਬਾਰਡਰ ਬਣਾਇਆ ਹੋਊਗਾ ਤਾਂ ਉਸ ਤੋਂ ਬਾਅਦ ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਕਰ ਲੈਣੀ, ਜਿਵੇਂ ਵੀ ਤੁਸੀਂ ਬਣਾਈ ਹੋਊਗੀ ਬਾਰਡਰ ਦੇ ਡਿਜ਼ਾਈਨ ਦੀ। ਉਸ ਤੋਂ ਬਾਅਦ ਉਲਟੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਡਿਜ਼ਾਈਨ ਸ਼ੁਰੂ ਕਰਨਾ। ਇਸ ਗੱਲ ਦਾ ਧਿਆਨ ਰੱਖਣਾ ਆਪਾਂ, ਇੱਕ ਕੁੰਡਾ ਉਤਾਰ ਕੇ ਜਿਹੜੇ ਪਹਿਲੇ ਦੋ ਕੁੰਡੇ ਆਪਣੇ ਸਿੱਧੇ ਹੋਣੇ ਚਾਹੀਦੇ ਤੇ ਲਾਸਟ ਤੇ ਵੀ ਦੋ ਕੁੰਡੇ ਸਿੱਧੇ ਹੋਣੇ ਚਾਹੀਦੇ। ਠੀਕ ਹੈ, ਇੱਕ ਕੁੰਡਾ ਉਤਾਰਿਆ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ। ਪਹਿਲੀ ਸਿਲਾਈ ਬਾਰਡਰ ਬਣਾਉਣ ਤੋਂ ਬਾਅਦ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਠੀਕ ਹੈ, ਸਟਾਰਟਿੰਗ 'ਚ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ ਆ ਗਏ, ਫਿਰ ਦੋ ਉਲਟੇ, ਦੋ ਸਿੱਧੇ, ਇਸ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਲਾਸਟ ਤੇ ਵੀ ਆਪਣੇ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ ਆਉਣੇ ਚਾਹੀਦੇ ਜਿਵੇਂ ਆਪਣੇ ਸਟਾਰਟਿੰਗ 'ਚ ਆਏ ਸੀ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਲਾਸਟ ਵਾਲਾ ਕੁੰਡਾ ਆਪਾਂ ਉਲਟੀ ਸਿਲਾਈ ਹੈ ਤਾਂ ਉਲਟਾ ਬਣਾਵਾਂਗੇ। ਠੀਕ ਹੈ, ਦੂਸਰੀ ਸਿਲਾਈ ਆਪਣੀ ਰਾਈਟ ਸਾਈਡ ਤੋਂ ਇੱਕ ਕੁੰਡਾ ਉਤਾਰ ਕੇ ਜਿਹੜੇ ਉਧਰ ਦੋ ਸਿੱਧੇ ਇੱਧਰ ਉਲਟੇ ਬਣਨਗੇ, ਜਿਹੜੇ ਉਧਰ ਉਲਟੇ ਇੱਧਰ ਸਿੱਧੇ ਬਣਨਗੇ। ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦੇਊਗਾ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ। ਰਾਈਟ ਸਾਈਡ ਤੋਂ ਸਾਰੀ ਆਪਾਂ ਇਸੇ ਤਰ੍ਹਾਂ ਸਿਲਾਈ ਕੰਪਲੀਟ ਕਰਨੀ ਹੈ।
ਦੋ ਕੁੰਡੇ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਦੇਖੋ, ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਰੋਂਗ ਸਾਈਡ ਤੋਂ ਫਸਟ ਰੋ ਦੀ ਤਰ੍ਹਾਂ ਕੰਪਲੀਟ ਕਰਾਂਗੇ। ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ ਬਣਾਏ, ਦੋ ਉਲਟੇ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ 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 ਸਿੱਧੇ। ਲਾਸਟ ਵਾਲਾ ਆਪਾਂ ਉਲਟਾ ਬਣਾ ਲਾਂਗੇ, ਵਾਧੂ ਕੁੰਡਾ ਕਿਉਂਕਿ ਉਲਟੀ ਸਿਲਾਈ ਹੈ, ਠੀਕ ਹੈ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਧਿਆਨ ਨਾਲ ਦੇਖਿਓ। ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਆਪਾਂ ਉਲਟੇ ਬਣਾਉਣੇ ਆ, ਇੱਕ, ਦੋ, ਥ੍ਰੈਡ ਕਰ ਲੈਣਾ ਪਿੱਛੇ। ਹੁਣ ਜਿਹੜੇ ਆਪਣੇ ਛੇ ਕੁੰਡੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਛੇ ਕੁੰਡੇ ਹੋ ਗਏ। ਥ੍ਰੈਡ ਪਿੱਛੇ ਕਰਕੇ ਇਹ ਛੇ ਕੁੰਡੇ ਛੱਡ ਕੇ ਆਪਾਂ ਇਸ ਤਰ੍ਹਾਂ ਕੁੰਡਾ ਬਣਾਉਣਾ ਹੈ, ਠੀਕ ਹੈ। ਇਸ ਤਰ੍ਹਾਂ ਕੁੰਡਾ ਬਣਾ ਲੈਣਾ ਆਪਾਂ, ਲੂਜ ਰੱਖਣਾ। ਫਿਰ ਇਹ ਸਿਲਾਈ ਤੇ ਆਪਾਂ ਚੜਾ ਲੈਣਾ ਇਸ ਤਰ੍ਹਾਂ। ਫਿਰ ਇੱਕ ਕੁੰਡਾ ਇਹ, ਇੱਕ ਨਾਲ ਵਾਲਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ, ਠੀਕ ਹੈ, ਇਸ ਤਰ੍ਹਾਂ। ਫਿਰ ਇੱਕ ਕੁੰਡਾ ਇਹ ਸਿੱਧਾ ਸਿੱਧਾ ਹੋ ਗਿਆ ਇਸ ਤਰ੍ਹਾਂ। ਫਿਰ ਦੋ, ਦੋ ਉਲਟੇ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ ਛੇ ਕੁੰਡੇ ਪੂਰੇ ਹੋ ਗਏ। ਜਿਹੜਾ ਆਪਾਂ ਇੱਕ ਕੁੰਡਾ ਬਣਾਇਆ ਸੀ ਤਾਂ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਬਣਾਤਾ, ਠੀਕ ਹੈ। ਕੋਈ ਕੁੰਡਾ ਆਪਣਾ ਵਧਿਆ ਨਹੀਂ ਤੇ ਕੋਈ ਘਟਿਆ ਨਹੀਂ। ਥ੍ਰੈਡ ਅੱਗੇ ਕਰਕੇ ਦੁਬਾਰਾ ਫਿਰ ਉਸੇ ਤਰ੍ਹਾਂ ਰਿਪੀਟ ਕਰਨਾ। ਦੋ ਕੁੰਡੇ ਉਲਟੇ ਬਣਾ ਕੇ ਥ੍ਰੈਡ ਪਿੱਛੇ ਕਰਕੇ ਦੋ, ਚਾਰ, ਛੇ, ਛੇ ਕੁੰਡੇ ਛੱਡ ਕੇ ਇੱਕ ਆਪਾਂ ਇਸ ਤਰ੍ਹਾਂ ਕੁੰਡਾ ਬਣਾਉਣਾ, ਲੂਜ ਰੱਖਣਾ, ਠੀਕ ਹੈ। ਇਸ ਤਰ੍ਹਾਂ ਥੋੜਾ ਜਿਹਾ ਲੂਜ ਰੱਖਣਾ ਇਸ ਤਰ੍ਹਾਂ ਇਹਨਾਂ ਕੁੰਡਿਆਂ ਦੇ ਬਰਾਬਰ। ਫਿਰ ਇਹ ਸਿਲਾਈ ਤੇ ਕਰ ਲੈਣਾ ਆਪਾਂ ਇਸ ਤਰ੍ਹਾਂ। ਇਹ ਕੁੰਡਾ, ਇਹਦੇ ਨਾਲ ਵਾਲਾ ਕੁੰਡਾ ਆਪਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਇੱਕ ਸਿੱਧਾ ਕੁੰਡਾ ਤਾਂ ਆਪਣਾ ਇਹਦੇ ਨਾਲ ਬਣ ਜਾਂਦਾ, ਠੀਕ ਹੈ, ਇਸ ਤਰ੍ਹਾਂ।
ਅੱਗੇ ਆਪਣੇ ਕੋਲੇ ਪੰਜ ਕੁੰਡੇ ਰਹਿ ਜਾਂਦੇ ਆ, ਇੱਕ ਸਿੱਧਾ, ਦੋ ਉਲਟੇ, ਦੋ ਸਿੱਧੇ, ਤੇ ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ, ਠੀਕ ਹੈ। ਇੱਕ ਕੁੰਡਾ ਸਿੱਧਾ, ਦੋ ਉਲਟੇ, ਥ੍ਰੈਡ ਪਿੱਛੇ ਦੋ ਕੁੰਡੇ ਸਿੱਧੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਦੁਬਾਰਾ ਫਿਰ ਦੇਖੋ, ਦੋ ਉਲਟੇ, ਥ੍ਰੈਡ ਕਰਨਾ ਪਿੱਛੇ, ਛੇ ਕੁੰਡੇ ਛੱਡ ਕੇ ਦੋ ਸਿੱਧੇ, ਦੋ ਉਲਟੇ, ਦੋ ਸਿੱਧੇ ਛੱਡ ਕੇ ਇਸ ਤਰ੍ਹਾਂ ਆਪਾਂ ਇੱਕ ਕੁੰਡਾ ਬਣਾਉਣਾ ਲੂਜ਼, ਠੀਕ ਹੈ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਫਿਰ ਇਹ ਸਿਲਾਈ ਤੇ ਕਰ ਲੈਣਾ ਆਪਾਂ ਇੱਕ ਇਹ ਤੇ ਇੱਕ ਆਪਾਂ ਨਾਲ ਵਾਲਾ ਕੁੰਡਾ ਜਿਹੜਾ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਅੱਗੇ ਆਪਣੇ ਕੋਲ ਪੰਜ ਕੁੰਡੇ ਰਹਿ ਜਾਂਦੇ ਆ, ਇੱਕ ਇਹ ਸਿੱਧਾ, ਦੋ ਉਲਟੇ, ਦੋ ਸਿੱਧੇ। ਦੇਖੋ ਇਸ ਤਰ੍ਹਾਂ। ਲਾਸਟ ਤੇ ਆ ਗਏ ਦੋ ਕੁੰਡੇ ਉਲਟੇ। ਸਿੱਧੀ ਸਿਲਾਈ ਹੈ ਤੇ ਲਾਸਟ ਵਾਲਾ ਆਪਾਂ ਕੰਨੀ ਵਾਲਾ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਪੰਜ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਰੋਂਗ ਸਾਈਡ ਤੋਂ ਫਸਟ ਰੋ ਦੀ ਤਰ੍ਹਾਂ ਬਣਾਵਾਂਗੇ, ਪਹਿਲੀ ਸਿਲਾਈ ਦੀ ਤਰ੍ਹਾਂ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਜਿਹੜੇ ਕੁੰਡੇ ਜਿਸ ਤਰ੍ਹਾਂ ਦਿਖਾਈ ਦਿੰਦੇ ਆ ਆਪਾਂ ਉਸੇ ਤਰ੍ਹਾਂ ਬਣਾਉਣੇ ਆ। ਪਹਿਲੀ ਸਿਲਾਈ ਦੀ ਤਰ੍ਹਾਂ ਸਿੱਧੇ ਕੁੰਡੇ ਸਿੱਧੇ ਬਣਾਵਾਂਗੇ, ਦੋ ਉਲਟੇ ਉਲਟੇ ਬਣਾਏ ਬਣਾਵਾਂਗੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਲਾਸਟ ਵਾਲਾ ਉਲਟਾ ਬਣਾ ਲਾਂਗੇ, ਉਲਟੀ ਸਿਲਾਈ। ਦੇਖੋ ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਜਦੋਂ ਆਪਣੇ ਡਿਜ਼ਾਈਨ ਦੀ ਛੇਵੀਂ ਸਿਲਾਈ ਆਊਗੀ, ਛੇਵੀਂ ਸਿਲਾਈ ਸੈਕਿੰਡ ਰੋ ਦੀ ਤਰ੍ਹਾਂ, ਦੂਸਰੀ ਸਿਲਾਈ ਦੀ ਤਰ੍ਹਾਂ, ਇੱਕ ਉਤਾਰ ਕੇ ਦੋ ਉਲਟੇ ਰੋਂਗ ਸਾਈਡ ਤੋਂ, ਸੌਰੀ ਰਾਈਟ ਸਾਈਡ ਤੋਂ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ। ਛੇਵੀਂ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ।
ਬਹੁਤ ਹੀ ਸੋਹਣਾ ਭਰਵਾਂ ਡਿਜ਼ਾਈਨ ਬਣਦਾ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਛੇਵੀਂ ਸਿਲਾਈ ਕੰਪਲੀਟ ਹੋ ਗਈ ਰਾਈਟ ਸਾਈਡ ਤੋਂ। ਸੱਤਵੀਂ ਸਿਲਾਈ ਬਣਾਉਣੀ ਆਪਾਂ ਰੋਂਗ ਸਾਈਡ ਤੋਂ। ਇੱਕ ਕੁੰਡਾ ਉਤਾਰਿਆ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ। ਫਸਟ ਰੋ ਦੀ ਤਰ੍ਹਾਂ ਬਣਾਉਣੀ ਆਪਾਂ, ਠੀਕ ਹੈ। ਅੱਠਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਜਿਹੜੀ ਆਪਾਂ ਚੇਂਜ ਕਰਾਂਗੇ, ਵਿੱਚ ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਆਊਗਾ, ਬਸ ਡਿਜ਼ਾਈਨ ਦੀ ਜਗ੍ਹਾ ਜਿਹੜੀ ਉਹ ਚੇਂਜ ਹੋ ਜੂਗੀ। ਦੇਖੋ, ਸੱਤਵੀਂ ਸਿਲਾਈ ਕੰਪਲੀਟ ਹੋ ਗਈ। ਅੱਠਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ, ਡਿਜ਼ਾਈਨ ਵਿੱਚ ਆਪਣਾ ਉਸੇ ਤਰ੍ਹਾਂ ਹੀ ਚੱਲੂਗਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇੱਕ ਕੁੰਡਾ ਉਤਾਰ ਲਿਆ ਇਸ ਤਰ੍ਹਾਂ, ਦੋ ਕੁੰਡੇ ਬਣਾਵਾਂਗੇ ਉਲਟੇ। ਹੁਣ ਦੋ ਕੁੰਡੇ ਛੱਡ ਕੇ ਪਹਿਲਾਂ ਆਪਾਂ ਡਿਜ਼ਾਈਨ ਬਣਾਉਣਾ, ਦੋ ਕੁੰਡੇ ਸਿੱਧੇ ਛੱਡ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ, ਠੀਕ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਲੂਜ਼ ਰੱਖਣਾ, ਫਿਰ ਵਾਪਸ ਸਿਲਾਈ ਤੇ ਇਹਨੂੰ ਕਰ ਲੈਣਾ ਇਸ ਤਰ੍ਹਾਂ ਲੈਫਟ ਨੀਡਲ ਤੇ। ਫਿਰ ਇਹ ਦੋ ਕੁੰਡਿਆਂ ਦਾ ਇੱਕ ਨਾਲ ਵਾਲਾ ਕੁੰਡਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਦੇਖੋ, ਨਾ ਤਾਂ ਕੋਈ ਕੁੰਡਾ ਵੱਧਦਾ ਤੇ ਨਾ ਘਟਦਾ, ਠੀਕ ਹੈ, ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਸਿੱਧਾ, ਇਹਨੂੰ ਸਿੱਧਾ ਬਣਾ ਲਾਂਗੇ। ਅੱਗੇ ਫਿਰ ਡਿਜ਼ਾਈਨ ਆਪਣਾ ਉਸੇ ਤਰ੍ਹਾਂ ਬਣੂਗਾ, ਦੋ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ, ਛੇ ਕੁੰਡੇ ਛੱਡ ਕੇ ਦੋ ਚਾਰ ਛੇ, ਇੱਕ ਕੁੰਡਾ ਬਣਾਵਾਂਗੇ ਆਪਾਂ ਇਸ ਤਰ੍ਹਾਂ। ਬਸ ਸਟਾਰਟਿੰਗ ਤੇ ਲਾਸਟ ਤੇ ਆਪਣਾ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ ਇਸ ਤਰ੍ਹਾਂ। ਫਿਰ ਇੱਕ ਨਾਲ ਵਾਲਾ ਕੁੰਡਾ ਲੈ ਕੇ ਦੋ ਕੁੰਡਿਆਂ ਦਾ ਇੱਕ ਬਣਾਤਾ ਸਿੱਧਾ। ਅੱਗੇ ਪੰਜ ਕੁੰਡੇ ਰਹਿ ਗਏ, ਇੱਕ ਆਪਣਾ ਸਿੱਧਾ, ਦੋ ਉਲਟੇ, ਦੋ ਸਿੱਧੇ, ਇਸ ਤਰ੍ਹਾਂ ਛੇ ਕੁੰਡੇ ਹੋ ਗਏ। ਥ੍ਰੈਡ ਕੀਤਾ ਅੱਗੇ ਦੋ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ, ਫਿਰ ਉਸੇ ਤਰ੍ਹਾਂ ਛੇ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ ਆਪਾਂ ਲੂਜ, ਠੀਕ ਹੈ। ਵਾਪਸ ਲੈਫਟ ਨੀਡਲ ਨੀਡਲ ਤੇ ਕਰ ਲੈਣਾ, ਨਾਲ ਇੱਕ ਕੁੰਡਾ ਲੈ ਕੇ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ, ਠੀਕ ਹੈ। ਫਿਰ ਅੱਗੇ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਠੀਕ ਹੈ। ਦੁਬਾਰਾ ਫਿਰ ਦੋ ਕੁੰਡੇ ਉਲਟੇ, ਫਿਰ ਦੋ ਕੁੰਡੇ ਛੱਡ ਕੇ ਜਿਵੇਂ ਆਪਾਂ ਸਟਾਰਟਿੰਗ 'ਚ ਇੱਕ ਕੁੰਡਾ ਬਣਾਇਆ ਸੀ ਇਸ ਤਰ੍ਹਾਂ ਵਾਪਸ ਇਸ ਨੀਡਲ ਤੇ ਕਰਕੇ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ।
ਠੀਕ ਹੈ, ਇਸ ਤਰ੍ਹਾਂ ਅਗਲਾ ਕੁੰਡਾ ਸਿੱਧਾ, ਠੀਕ ਹੈ, ਇਸ ਤਰ੍ਹਾਂ ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਆ ਗਏ ਉਲਟੇ, ਲਾਸਟ ਵਾਲਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ। ਦੇਖੋ ਅੱਠ ਸਿਲਾਈਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਇਆ। ਉਸੇ ਤਰ੍ਹਾਂ ਰੋਂਗ ਸਾਈਡ ਤੋਂ ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਕਰ ਲੈਣੀ ਆਪਾਂ, ਇੱਕ ਤਾਰ ਕੇ ਦੋ ਸਿੱਧੇ ਦੋ ਉਲਟੇ। ਅੱਗੇ ਅੱਠ ਸਿਲਾਈਆਂ ਨੂੰ ਰਿਪੀਟ ਕਰਦੇ ਜਾਣਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।